ਗਰੇਵਾਲ ਸਾਹਿਬ, ਇੱਕ ਵੱਡਾ ਝਟਕਾ ਲੱਗਿਆ ਹੈ, ਕਿਵੇਂ ਦੇਖਦੇ ਹੋ?
ਮੈਨੂੰ ਨਹੀਂ ਝਟਕਾ ਲੱਗਿਆ, ਜਿਨ੍ਹਾਂ ਨੂੰ ਲੱਗਿਆ ਉਹਨਾਂ ਨੂੰ ਪੁੱਛੋ, ਮੈਂ ਤਾਂ ਚੜ੍ਹਦੀ ਕਲਾ 'ਚ ਹਾਂ। ਹੁਣ ਬੀਬੀ ਜੀ, ਵਡਾਲਾ ਸਾਹਿਬ ਤੇ ਉਹਨਾਂ ਦੇ ਜਿਹੜੇ ਤਿੰਨ ਚਾਰ ਸਾਥੀ ਆ, ਇਨੋਵਾ ਗੱਡੀ ਦੀਆਂ ਸਵਾਰੀਆਂ, ਉਹ ਹੁਣ ਦੱਸਣ ਕਿ ਹੁਣ ਉਹਨਾਂ ਦੇ ਪੱਲੇ ਕੀ ਰਹਿ ਗਿਆ।
ਜਲੰਧਰ ਤੋਂ ਸ਼ੁਰੂਆਤ ਕੀਤੀ ਸੀ ਤੇ ਉਹ
ਜਲੰਧਰ ਹੀ ਭੋਗ ਪਾਤਾ ਬੀਬਾ ਉਹਨਾਂ ਦਾ। ਖੜੀ ਤਾਂ ਉਹਨਾਂ ਨੇ ਤਾਂ ਕੀਤੀ ਸੀ ਕਿ ਪੰਜ ਸੱਤ ਸੌ ਹਜ਼ਾਰ ਵੋਟ ਜਿਹੜੀ ਵੀ ਲੈ ਜੂਗੀ, ਉਹ ਨਹੀਂ ਕਿਸੇ ਹੋਰ ਨੂੰ ਨਾ ਪੈ ਜੇ ਤੇ ਬੀਜੇਪੀ ਨੂੰ ਫਾਇਦਾ ਹੋ ਜਾਊਗਾ, ਇਸ ਕਰਕੇ ਖੜੀ ਕੀਤੀ ਸੀ। ਪਰ ਅਗਲੇ ਨੂੰ ਪਤਾ ਲੱਗ ਜਾਂਦਾ ਦੋ ਚਾਰ ਦਿਨ ਫਿਰ ਕੇ ਨਾਲ ਕਿ ਆਂਡੇ ਕਿਤੇ ਕੁੜਕੁੜ ਕਿਤੇ।
ਬੀਬੀ ਸੁਰਜੀਤ ਕੌਰ ਦੇ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਹੈ। ਇੱਕ ਵੱਡਾ ਝਟਕਾ ਬਾਗੀ ਧੜੇ ਨੂੰ ਲੱਗਿਆ। ਮਹੇਸ਼ ਇੰਦਰ ਗਰੇਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਗਰੇਵਾਲ ਸਾਹਿਬ, ਇੱਕ ਵੱਡਾ ਝਟਕਾ ਲੱਗਿਆ ਹੈ, ਕਿਵੇਂ ਦੇਖਦੇ ਹੋ?
ਮੈਨੂੰ ਨਹੀਂ ਝਟਕਾ ਲੱਗਿਆ, ਜਿਨ੍ਹਾਂ ਨੂੰ ਲੱਗਿਆ ਉਹਨਾਂ ਨੂੰ ਪੁੱਛੋ, ਮੈਂ ਤਾਂ ਚੜ੍ਹਦੀ ਕਲਾ 'ਚ ਆ। ਝਟਕੇ ਵਾਲੇ ਦੱਸਣ। ਗੱਲ ਪਤਾ ਕੀ ਹੈ, ਕਹਿੰਦੇ ਜਿਹੜਾ ਅੱਗ ਕਿਸੇ ਦੇ ਘਰ ਨੂੰ ਲਾਉਣ ਲੱਗਾ ਸੀ, ਅੱਗ ਬਾਹਲੀ ਸੀ, ਭਾਂਬੜ ਆਪ ਹੀ ਲੱਗ ਗਏ। ਹੁਣ ਅੱਜ ਉਹਨਾਂ ਨੂੰ ਜਵਾਬ ਦੇਣਾ ਪਊ ਕਿ ਜਦ ਪਾਰਟੀ ਨੇ ਆਫੀਸ਼ੀਅਲੀ ਅਨਾਉਂਸ ਕਰਤਾ ਸੀ ਕਿ ਅਕਾਲੀ ਦਲ ਦੀ ਸਪੋਰਟ ਬੀਐਸਪੀ ਨੂੰ ਹੈ, ਉਹਨਾਂ ਦਾ ਆਪਣਾ ਕੋਈ ਕੈਂਡੀਡੇਟ ਨਹੀਂ, ਉਹਨਾਂ 'ਚ ਰੱਤੀ ਭਰ ਵੀ ਹੁੰਦਾ ਕੋਈ ਅਣਖ ਤਾਂ ਉਸੇ ਦਿਨ ਕਹਿ ਦਿੰਦੇ ਕਿ ਅਸੀਂ ਪਾਰਟੀ ਦੇ ਫੈਸਲੇ ਅੱਗੇ ਸਿਰ ਝੁਕਾਉਂਦੇ ਹਾਂ। ਹੁਣ ਬੀਬੀ ਜੀ, ਵਡਾਲਾ ਸਾਹਿਬ ਤੇ ਉਹਨਾਂ ਦੇ ਜਿਹੜੇ ਤਿੰਨ ਚਾਰ ਸਾਥੀ ਹੈ, ਇਨੋਵਾ ਗੱਡੀ ਦੀਆਂ ਸਵਾਰੀਆਂ, ਉਹ ਹੁਣ ਦੱਸਣ ਕਿ ਹੁਣ ਉਹਨਾਂ ਦੇ ਪੱਲੇ ਕੀ ਰਹਿ ਗਿਆ।
ਗਰੇਵਾਲ ਸਾਹਿਬ, ਜਲੰਧਰ ਤੋਂ ਸ਼ੁਰੂਆਤ ਕੀਤੀ ਸੀ ਤੇ ਉੱਥੋਂ ਹੀ
ਜਲੰਧਰ ਹੀ ਭੋਗ ਪਾਤਾ ਬੀਬਾ ਉਹਨਾਂ ਦਾ।
ਇੱਕ ਪਾਸੇ ਤੁਹਾਡੇ ਨਾਲ ਲੜਾਈ ਸੀ ਕਿ ਬੀਬੀ ਸੁਰਜੀਤ ਕੌਰ ਨੂੰ ਤੁਸੀਂ ਸਾਥ ਨਹੀਂ ਦੇ ਰਹੇ, ਦੂਜੇ ਪਾਸੇ ਬੀਬੀ ਸੁਰਜੀਤ ਕੌਰ ਉਹਨਾਂ ਦਾ ਹੀ ਸਾਥ ਛੱਡ ਗਈ।
ਦੇਖੋ, ਪਤਾ ਕੀ ਹੁੰਦਾ ਹੈ, ਜੇ ਸਾਥ ਵਾਲੇ ਨੂੰ ਪਤਾ ਲੱਗ ਜਾਏ ਕਿ ਮੇਰੇ ਸਾਥੀ ਮੈਨੂੰ ਮਰਵਾ ਕੇ ਆਪਣਾ ਮੁੱਲ ਪਾਉਣਾ ਪੈਂਦੇ ਆ। ਖੜੀ ਤਾਂ ਉਹਨਾਂ ਨੇ ਤਾਂ ਕੀਤੀ ਸੀ ਕਿ ਪੰਜ ਸੱਤ ਸੌ ਹਜ਼ਾਰ ਵੋਟ ਜਿਹੜੀ ਵੀ ਲੈ ਜੂਗੀ, ਉਹ ਨਹੀਂ ਕਿਸੇ ਹੋਰ ਨੂੰ ਨਾ ਪੈ ਜੇ ਤੇ ਬੀਜੇਪੀ ਨੂੰ ਫਾਇਦਾ ਹੋ ਜਾਊਗਾ, ਇਸ ਕਰਕੇ ਖੜੀ ਕੀਤੀ ਸੀ। ਪਰ ਅਗਲੇ ਨੂੰ ਪਤਾ ਲੱਗ ਜਾਂਦਾ ਦੋ ਚਾਰ ਦਿਨ ਫਿਰ ਕੇ ਨਾਲ ਕਿ ਆਂਡੇ ਕਿਤੇ ਕੁੜਕੁੜ ਕਿਤੇ। ਉਹਨੇ ਕਿਹਾ ਕਿ ਜੇ ਬੀਜੇਪੀ ਨਾਲ ਕਰੀ ਫਿਰਦੇ ਆ, ਮੈਂ ਆਪ ਨਾਲ ਕਰ ਲੈਣੀ ਹੈ। ਸਾਡੇ ਕੋਲ ਤਾਂ ਵਿਚਾਰੀ ਆਉਣ ਜੋਗੀ ਨਹੀਂ ਸੀ, ਸਾਡਾ ਉਹਦਾ ਖਿਲਾਫ ਕੁਛ ਨਹੀਂਗਾ, ਇੱਕ ਬੜੇ ਪੱਕੇ ਅਕਾਲੀ ਦੀ ਘਰ ਵਾਲੀ ਹੈ। ਪਰ ਅਗਲਾ ਫਿਰ ਵਕਤ ਦਾ ਸਤਾਇਆ ਹੋਇਆ ਚਲੇ ਜਾਂਦਾ ਹੈ।
ਤੁਹਾਡੇ ਵੱਲੋਂ ਵੀ ਕਿਹਾ ਜਾ ਰਿਹਾ ਪੱਕੇ ਅਕਾਲੀ ਦੀ ਘਰ ਵਾਲੀ ਹੈ, ਪਹਿਲਾਂ ਵੀ ਕਿਹਾ ਗਿਆ ਸੀ ਕਿ ਅਕਾਲੀ ਪਰਿਵਾਰ ਨਾਲ ਜੁੜੀ ਹੋਈ ਸੀ ਲੰਬੇ ਸਮੇਂ ਤੋਂ।
ਕਈ ਕਿਤੇ ਆ ਉਹ ਇੱਕ ਵਾਰੀ ਨਾ ਹਰਿਆਣਾ ਤੇ ਜਦ ਪੰਜਾਬ ਬਣਿਆ ਸੀਗਾ, ਹਰਿਆਣੇ ਨੇ ਪੰਜਾਬ ਨੂੰ ਈਰਖਾ ਦੇਣ ਲਈ ਨਾ ਇੱਥੇ ਤੇਲਗੂ ਸੈਕੰਡ ਲੈਂਗੁਏਜ ਕਰਤੀ ਸੀ, ਤੇ ਉਦੋਂ ਅਕਾਲੀ ਦਲ ਨੇ ਲਿਖਿਆ ਸੀਗਾ, ਆਪਣਿਆਂ ਨੂੰ ਮਾਰੇ ਤਾਨੇ, ਬਗਾਨਿਆਂ ਨਾਲ ਰਾਵੇਂ ਜਰਾਨੇ, ਵਾਰੇ ਮੂਰਖ ਹਰਿਆਣੇ। ਇਹ ਜਿਹੜੇ ਆਪਣਿਆਂ ਨੂੰ ਛੱਡ ਕੇ ਬਗਾਨਿਆਂ ਨਾਲ ਯਾਰੀਆਂ ਪਾਉਂਦੇ, ਉਹਨਾਂ ਨਾਲ ਐਂ ਹੁੰਦਾ।
ਬਾਗੀ ਧੜੇ ਤੇ ਪ੍ਰਭਾਵ ਪਿਆ ਹੈ, ਕੀ ਲੱਗਦਾ ਹੈ ਕਿ ਉਸ ਦਾ ਅਕਾਲੀ ਦਲ ਤੇ?
ਨਹੀਂ ਬੀਬਾ, ਧੜਾ ਕਿਉਂ ਬਣਾਈ ਜਾਂਦੇ? ਹੁਣ ਏਬੀਪੀ ਦਾ ਮੁਕਾਬਲਾ ਤੇਰੇ ਤੋਂ ਬਿਨਾਂ ਕੋਈ ਕਰ ਲੂਗਾ? ਐ ਨਹੀਂ ਹੁੰਦਾ ਹੁੰਦਾ ਇਹ ਧੜੇ ਨਹੀਂ, ਇਹ ਤਾਂ ਐਵੇਂ ਨਾ ਕੰਨੀਆਂ ਨੇ ਕੰਨੀਆਂ, ਜਿਹੜਾ ਪਤੰਗ ਐ ਨਾ ਹੁੰਦਾ, ਉਹ ਕੰਨੀਆਂ ਉਹਦੇ, ਕੁਝ ਨਹੀਂ ਇਹਨਾਂ ਦੇ ਪੱਲੇ।
ਬਹੁਤ ਧੰਨਵਾਦ। ਤਾਂ ਬਿਲਕੁਲ ਅ, ਬੀਬੀ ਸੁਰਜੀਤ ਕੌਰ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਗਿਆ ਹੈ ਤੇ ਆਮ ਆਦਮੀ ਪਾਰਟੀ ਨੂੰ ਚੁਣ ਲਿਆ ਗਿਆ ਹੈ। ਬਾਗੀ ਧੜੇ ਦੇ ਨਾਲ ਖੜੇ ਸੀ, ਪਰ ਉਹਨਾਂ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਹੈ। ਇੱਕ ਵੱਡਾ ਝਟਕਾ ਬਾਗੀ ਧੜੇ ਨੂੰ ਲੱਗਿਆ, ਪਰ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਲਗਾਤਾਰ ਜਿਸ ਤਰ੍ਹਾਂ ਬਾਗੀ ਧੜਾ ਹੀ ਇੰਨਾ ਮਜ਼ਬੂਤ ਨਹੀਂ ਸੀ ਕਿ ਉਹ ਆਪਣੇ ਉਮੀਦਵਾਰ ਨੂੰ ਆਪਣੇ ਤੱਕ ਰੱਖ ਸਕਦਾ, ਤਾਂ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡਾ ਝਟਕਾ ਜਿਹੜਾ ਹੈ ਅੱਜ ਲੱਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਵੀਂ ਇਸ ਨੂੰ ਲੈ ਕੇ ਰਣਨੀਤੀ ਸਾਹਮਣੇ ਆਉਂਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਬਾਗੀ ਧੜੇ ਦੇ ਵੱਲੋਂ ਜਲੰਧਰ ਦੇ ਵਿੱਚ ਹੀ ਮੀਟਿੰਗ ਕੀਤੀ ਗਈ, ਜਲੰਧਰ ਜਿਮਨੀ ਚੋਣਾਂ ਨੂੰ ਦੇ ਲਈ ਸਵਾਲ ਚੁੱਕੇ ਗਏ ਤੇ ਹੁਣ ਜਿਹੜਾ ਆ ਇੱਕ ਕਹਿ ਸਕਦੇ ਹਾਂ ਕਿ ਵੱਡਾ ਅਸਰ ਜਿਹੜਾ ਆ ਅੱਜ ਹੋਇਆ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।